ਕਿਸਾਨ ਵੀਰੋ, ਇੱਕ ਹੋਰ ਜਾਣਕਾਰੀ Punjab Aala Podcast ਚੈਨਲ ਦੇ ਉੱਪਰ ਲੈ ਕੇ ਹਾਜ਼ਰ ਹੋਏ ਹਾਂ। ਮੇਰੇ ਨਾਲ ਨੇ ਡਾਕਟਰ ਦਿਵਿਆ, ਸਹਾਇਕ ਪ੍ਰੋਫੈਸਰ ਗ੍ਰਹਿ ਵਿਗਿਆਨ, ਕ੍ਰਿਸ਼ੀ ਵਿਗਿਆਨ ਕੇਂਦਰ ਫਿਰੋਜ਼ਪੁਰ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਸਾਡੀਆਂ ਕਿਸਾਨ ਬੀਬੀਆਂ ਕਿਹੜੇ ਸਹਾਇਕ ਕਿੱਤੇ ਆ ਜਿਹੜੇ ਜਾਂ ਕਿਹੜੇ ਕਿੱਤਾ ਮੁਖੀ ਸਿਖਲਾਈਆਂ ਜਿਹੜੀਆਂ ਉਹ ਲੈ ਕੇ ਬਹੁਤ ਵਧੀਆ ਆਮਦਨ ਹਾਸਲ ਕਰ ਸਕਦੀਆਂ, ਪੈਰਾਂ ਸਿਰ ਹੋ ਸਕਦੀਆਂ ਸਾਡੀਆਂ ਕਿਸਾਨ ਬੀਬੀਆਂ। ਤਾਂ ਜਾਣਕਾਰੀ ਲਵਾਂਗੇ ਕਿਹੜੇ ਕਿਹੜੇ ਕਿੱਤੇ ਆ ਜਿਹੜੇ ਸਾਡੀਆਂ ਕਿਸਾਨ ਬੀਬੀਆਂ ਕਰ ਸਕਦੀਆਂ। ਤਾਂ ਮੈਡਮ ਦਿਵਿਆ ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ Punjab Aala Podcast ਦੇ ਉੱਪਰ ਅਸੀਂ ਸਵਾਗਤ ਕਰਦੇ ਹਾਂ।
ਸ਼ੁਕਰੀਆ ਸਰ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਸਰੋਤਿਆਂ ਨੂੰ। ਮੈਂ Dr. Divya Jain, ਕ੍ਰਿਸ਼ੀ ਵਿਗਿਆਨ ਕੇਂਦਰ ਫਿਰੋਜ਼ਪੁਰ ਤੋਂ ਗ੍ਰਹਿ ਵਿਗਿਆਨ ਦੀ ਮਾਹਿਰ। ਤੇ ਇੱਥੇ ਤੁਸੀਂ ਪੁੱਛਿਆ ਕਿ ਅਸੀਂ ਕਿਹੜੇ ਕਿਹੜੇ ਕਿੱਤਿਆਂ ਦੀ ਜਾਣਕਾਰੀ ਦਿੰਦੇ ਹਾਂ। ਇਹ ਸਪੈਸ਼ਲੀ ਸਾਡੇ ਕਿਸਾਨ ਬੀਬੀਆਂ ਵਾਸਤੇ ਤੇ ਭੈਣਾਂ ਵਾਸਤੇ ਕੁਝ ਤਰ੍ਹਾਂ ਦੀਆਂ ਟ੍ਰੇਨਿੰਗਸ ਹੈਗੀਆਂ, ਜਿਹੜੇ ਆਪਾਂ ਕਿੱਤਾ ਮੁਖੀ ਸਿਖਲਾਈਆਂ ਕਹਿੰਦੇ ਆ, ਵੋਕੇਸ਼ਨਲ ਟ੍ਰੇਨਿੰਗ ਹੈ। ਵੱਖ-ਵੱਖ ਤਰ੍ਹਾਂ ਦੀਆਂ ਵੋਕੇਸ਼ਨਲ ਟ੍ਰੇਨਿੰਗ ਇੱਥੇ ਦਿੱਤੀਆਂ ਜਾਂਦੀਆਂ, ਜਿਹਦੇ ਵਿੱਚ ਖਾਸ ਤੌਰ ਤੇ ਜਿਵੇਂ ਹੈਂਡ ਪੇਂਟਿੰਗ ਦੀ ਟ੍ਰੇਨਿੰਗ ਹੁੰਦੀ ਹੈ, ਟਾਈ ਐਂਡ ਡਾਈ ਦੀ ਟ੍ਰੇਨਿੰਗ ਹੈ। ਇਹ ਅਸੀਂ ਜੂਟ ਤੋਂ ਬਣਾਏ ਹੋਏ ਪ੍ਰੋਡਕਟਸ ਹੈ ਸਾਡੇ, ਜੂਟ ਦੀਆਂ ਬਣੀਆਂ ਹੋਈਆਂ ਪੋਟਲੀਆਂ, ਇਹ ਜੂਟ ਦੀ ਬਣੀ ਹੋਈ ਟੋਕਰੀ। ਇਹਦੇ ਨਾਲ ਨਾਲ ਅਸੀਂ ਘਰ ਦੇ ਵੇਸਟ ਮਟੀਰੀਅਲ ਦੇ ਵਿੱਚ, ਜਿਵੇਂ ਕਿ ਹੁਣ ਇਹ ਫਰੇਮ ਪਿਆ ਹੁੰਦਾ ਘਰੇ ਤੇ ਉਹਨੂੰ ਥੋੜ੍ਹਾ ਹੋਰ ਡਿਜ਼ਾਈਨ ਕਿੱਦਾਂ ਵੇਸਟ ਮਟੀਰੀਅਲ ਨੂੰ ਵਧੀਆ ਤਰੀਕੇ ਨਾਲ ਯੂਜ਼ ਕਰਦੇ ਆ। ਬਚੀ ਹੋਈ ਮੋਮਬੱਤੀਆਂ ਤੋਂ ਆਪਾਂ ਇਹ ਕੈਂਡਲਸ ਬਣਾਈਆਂ। ਤੇ ਆਹ ਸਭ ਚੀਜ਼ਾਂ ਦੀ ਟ੍ਰੇਨਿੰਗ, ਇਹ ਤੋਂ ਇਲਾਵਾ ਹੋਰ ਪਿਕਲਸ ਜਾਂ ਚਟਨੀਆਂ ਬਣਾਉਣਾ, ਸ਼ਰਬਤ ਬਣਾਉਣਾ, ਇਹ ਸਭ ਚੀਜ਼ਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ, ਤਾਂ ਇਹ ਜਿਹੜੀ ਤੁਸੀਂ ਟ੍ਰੇਨਿੰਗ ਦਿੰਦੇ ਹੋ, ਕਿੰਨਾ ਕੁ ਸਮੇਂ ਦੀ ਟ੍ਰੇਨਿੰਗ ਹੁੰਦੀ ਹੈ ਜੀ? ਕਿਉਂਕਿ ਹਰ ਇੱਕ ਨਾ ਕਿਸਾਨ ਬੀਬੀਆਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਇਹ ਹੁੰਦਾ ਵੀ ਘੱਟ ਸਮੇਂ ਦੀ ਟ੍ਰੇਨਿੰਗ ਹੋਵੇ ਤੇ ਜਲਦੀ ਸਾਨੂੰ ਆਮਦਨ ਆਉਣੀ ਸ਼ੁਰੂ ਹੋ ਜੇ। ਤਾਂ ਕਿੰਨੇ ਕੁ ਸਮੇਂ ਦੀ ਟ੍ਰੇਨਿੰਗ ਹੁੰਦੀ ਹੈ ਜੀ?
ਇਹ ਡਿਪੈਂਡ ਕਰਦਾ ਕਿਹੜੀ ਤਰ੍ਹਾਂ ਦੀ ਟ੍ਰੇਨਿੰਗ ਆਪਾਂ ਗੱਲ ਕਰ ਰਹੇ ਹਾਂ। ਜਿਵੇਂ ਟਾਈ ਐਂਡ ਡਾਈ ਦੀ ਹੈ, 1 ਤੋਂ 2 ਦਿਨ ਦੀ ਟ੍ਰੇਨਿੰਗ, ਸ਼ਾਰਟ ਟਰਮ ਟ੍ਰੇਨਿੰਗ ਕਹਿੰਦੇ ਆ। ਕੁਝ ਜਿਵੇਂ ਅਚਾਰ, ਚਟਨੀ, ਮੁਰੱਬੀਆਂ ਅਤੇ ਹੋਰ ਕੁਝ ਜਿਹੜਾ ਵੱਡਾ ਪ੍ਰੋਸੈਸ ਹੁੰਦਾ, ਜਿਵੇਂ ਕਿ ਹੈਂਡ ਪੇਂਟਿੰਗ ਹੈ, ਉਹਨੂੰ ਥੋੜ੍ਹਾ ਸਿੱਖਣ ਨੂੰ ਟਾਈਮ ਲੱਗਦਾ ਤੇ ਉਹਨੂੰ ਆਪਾਂ ਵੋਕੇਸ਼ਨਲ ਟ੍ਰੇਨਿੰਗ ਕਹਿ ਦਿੰਦੇ ਹਾਂ, ਜਿਹੜੀ ਹਫ਼ਤੇ ਤੱਕ ਦੀ ਹੁੰਦੀ ਹੈ।
ਜੀ, ਇਹਨਾਂ ਸਿਖਲਾਈਆਂ ਦੇ ਉੱਪਰ ਕਿੰਨਾ ਕੁ ਖਰਚਾ ਆ ਜਾਂਦਾ ਜੀ? ਕਿਉਂਕਿ ਉਹਨਾਂ ਨੇ ਇਹ ਵੀ ਵੇਖਣਾ ਹੁੰਦਾ ਵੀ ਹੁਣ ਸਮਾਂ ਤਾਂ ਪਤਾ ਲੱਗ ਗਿਆ ਵੀ ਇੱਕ ਦੋ ਦਿਨਾਂ 'ਚ ਸਿੱਖ ਲਾਂਗੇ ਜਾਂ ਕੋਈ ਵੱਧ ਤੋਂ ਵੱਧ 15-20 ਦਿਨਾਂ ਦੀ ਟ੍ਰੇਨਿੰਗ ਹੋਊਗੀ, ਪਰ ਇਹ ਵੀ ਦੱਸੋ ਵੀ ਇਸ ਟ੍ਰੇਨਿੰਗ ਨੂੰ ਸਿੱਖਣ ਤੇ ਕਿੰਨਾ ਕੁ ਖਰਚਾ ਆ ਜਾਂਦਾ ਜੀ?
ਇਹ training sir free of cost ਹੁੰਦੀ ਹੈ ਸਾਡੇ KVK ਵੱਲੋਂ, ਤੇ ਇਹਦੇ ਨਾਲ ਨਾਲ ਇਹਨਾਂ ਨੂੰ ਸਰਟੀਫਿਕੇਟ ਵੀ ਮਿਲਦਾ ਕਿ ਕੱਲ੍ਹ ਨੂੰ, ਕਿਉਂਕਿ ਜਦੋਂ ਤੁਸੀਂ ਆਪਣਾ ਕੋਈ ਕੰਮ, ਜਿਵੇਂ ਸਪੋਜ਼ ਕਿ ਆਪਾਂ ਅਚਾਰ, ਚਟਨੀ, ਮੁਰੱਬੇ ਦੀ ਆਪਣੀ ਘਰੇ ਕੰਮ ਖੋਲ੍ਹ ਲਿਆ, ਤੇ ਅੱਗੇ ਉਹ FSSAI ਵਾਲੇ ਪੁੱਛ ਸਕਦੇ ਹੈ ਕਿ ਤੁਸੀਂ ਕਿੱਥੋਂ ਟ੍ਰੇਨਿੰਗ ਲਿੱਤੀ ਹੈ, ਤਾਂ ਇੱਧਰੋਂ ਸਰਟੀਫਿਕੇਟ ਵੀ ਦਿੱਤਾ ਜਾਂਦਾ ਕਿ ਕੱਲ੍ਹ ਨੂੰ ਇੱਕ ਪ੍ਰੂਫ ਹੈ ਤੁਸੀਂ KVK Firozpur ਤੋਂ ਟ੍ਰੇਨਿੰਗ ਲਿੱਤੀ ਹੈ, ਤੇ ਉਹ ਸਰਟੀਫਿਕੇਟ ਨੂੰ ਤੁਸੀਂ ਯੂਜ਼ ਕਰਕੇ ਆਪਣਾ ਕੰਮ ਖੋਲ੍ਹ ਸਕਦੇ ਹੋ।
ਜੀ ਜੀ, ਤਾਂ ਦਿਵਿਆ ਮੈਮ, ਇਹ ਵੀ ਜ਼ਰੂਰ ਦੱਸੋ, ਕਿਉਂਕਿ ਸਾਡੀਆਂ ਕਿਸਾਨ ਬੀਬੀਆਂ ਜੇ ਟ੍ਰੇਨਿੰਗ ਲੈ ਲੈਂਦੀਆਂ, ਚਲੋ ਇਹ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਵੀ ਬਿਲਕੁਲ ਫ੍ਰੀ ਆਫ ਕਾਸਟ ਉਹਨਾਂ ਨੂੰ ਇਹ ਟ੍ਰੇਨਿੰਗ ਮਿਲ ਰਹੀ ਹੈ, ਤੇ ਜੇਕਰ ਇਹ ਟ੍ਰੇਨਿੰਗ ਫ੍ਰੀ ਆਫ ਕਾਸਟ ਲੈ ਕੇ ਸਰਟੀਫਿਕੇਟ ਵੀ ਉਹਨਾਂ ਕੋਲੇ ਆ ਗਿਆ, ਤਾਂ ਕੋਈ ਵਿੱਤੀ ਸਹਾਇਤਾ ਕਈ ਵਾਰੀ ਲੋੜ ਹੁੰਦੀ ਹੈ, ਕਿਉਂਕਿ ਬਹੁਤ ਸਾਰੀ ਮਸ਼ੀਨਰੀ ਕਈ ਵਾਰੀ ਲੋੜੀਂਦੀ ਹੁੰਦੀ ਹੈ। ਤਾਂ ਜੇਕਰ ਉਹਨਾਂ ਨੇ ਮਸ਼ੀਨਰੀ ਲੈਣੀ ਹੈ ਜਾਂ ਕੋਈ ਹੋਰ ਇਹਦੇ ਵਿੱਚ ਜ਼ਰੂਰੀ ਸਮਾਨ ਉਹਨਾਂ ਨੂੰ ਚਾਹੀਦਾ, ਤਾਂ ਉਹਦੇ ਲਈ ਕੋਈ ਵਿੱਤੀ ਸਹਾਇਤਾ ਵੀ ਦੇ ਵਾਸਤੇ ਸਿਫਾਰਿਸ਼ ਕੀਤੀ ਜਾਂਦੀ ਹੈ ਜਾਂ ਨਹੀਂ ਜੀ?
ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦੇ ਸਕਦੇ ਹਾਂ ਤੇ ਜਿੱਥੇ ਤੱਕ ਹੋ ਸਕੇ ਆਪਾਂ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਦੋਂ ਅਸੀਂ ਟ੍ਰੇਨਿੰਗ ਦਾ ਸਮਾਨ ਲੈਂਦੇ ਹਾਂ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜੋ ਆਪਾਂ ਟ੍ਰੇਨੀਜ਼ ਨੂੰ ਦੇ ਸਕੀਏ, ਆਪਾਂ ਉਹ ਪ੍ਰੋਵਾਈਡ ਕਰਦੇ ਹਾਂ ਕਿ ਉਹ ਆਪਣਾ ਥੋੜਾ ਸਟਾਰਟਅਪ ਸ਼ੁਰੂ ਕਰ ਸਕਣ।
ਜੀ, ਮਤਲਬ ਵੀ ਉਹਨਾਂ ਨੂੰ ਕੰਮ ਸ਼ੁਰੂ ਕਰਨ ਜੋਗਾ ਜਿਹੜਾ ਹੈਗਾ ਉਹ ਤੁਸੀਂ ਸਾਰਾ ਕੁਝ ਸਿਖਾ ਦਿੰਦੇ ਹੋ, ਦੱਸ ਦਿੰਦੇ ਹੋ, ਉੱਥੋਂ ਤੱਕ ਦੀ ਸਹਾਇਤਾ ਹੈ। ਤਾਂ ਕਿਸਾਨ ਬੀਬੀ, ਉਹ ਇਹ ਬਹੁਤ ਛੋਟੇ ਛੋਟੇ ਕਿੱਤੇ ਆ ਜਿਹੜੇ ਸਾਡੀਆਂ ਕਿਸਾਨ ਬੀਬੀਆਂ ਸ਼ੁਰੂ ਕਰ ਸਕਦੀਆਂ। ਜਿਵੇਂ ਤੁਸੀਂ ਦੇਖਿਆ, ਇਹ ਜਿਹੜੇ ਤੁਸੀਂ ਦੇਖ ਰਹੇ ਹੋ ਸੈਂਪਲ ਇੱਥੇ ਪਏ ਆ, ਜਿਵੇਂ ਜੂਟ ਦੀ ਪੋਟਲੀ ਪਈ ਹੈ ਜਾਂ ਇੱਥੇ ਦਸਤਾਨੇ ਜਿਹੜੇ ਬਣੇ ਹੋਏ ਪਏ ਆ, ਟਾਈ ਐਂਡ ਡਾਈ ਦਾ ਕੰਮ ਕੀਤਾ ਹੋਇਆ ਤੁਸੀਂ ਵੇਖ ਸਕਦੇ ਹੋ। ਇਹ ਵੀ ਦਿਵਿਆ ਮੈਡਮ ਨੇ ਦੱਸਿਆ ਜਿਵੇਂ ਕਿ ਇਹ ਵੀ ਇਹਨਾਂ ਦੁਆਰਾ ਸਿਖਾਈਆਂ ਗਈਆਂ ਕਿਸਾਨ ਬੀਬੀਆਂ ਜਿਹੜੀਆਂ ਉਹਨਾਂ ਦੁਆਰਾ ਤਿਆਰ ਕੀਤੇ ਹੀ ਹੈ ਜੀ।
ਦਾ ਸਮਾਨ ਹੈ। ਹਾਂਜੀ, ਇਹ ਸਭ ਟ੍ਰੇਨਿੰਗਸ ਦੇ ਵਿੱਚ ਹੀ ਜਿਹੜੀਆਂ ਸਾਡੀਆਂ ਟ੍ਰੇਨਿੰਗ ਲੱਗੀਆਂ, ਉਹੀ ਬੀਬੀਆਂ ਨੇ ਦੁਆਰਾ ਬਣਾਇਆ ਗਿਆ ਸਮਾਨ ਹੈ ਤੇ ਉਹੀ ਅਸੀਂ ਇੱਥੇ ਡਿਸਪਲੇ ਕਰ ਰਹੇ ਹਾਂ।
ਜੀ।
ਇਸ ਤੋਂ ਇਲਾਵਾ ਇੱਧਰ ਅਚਾਰ, ਚਟਨੀ, ਮੁਰੱਬੀਆਂ ਵੀ ਇਹ ਸਾਡੇ ਟ੍ਰੇਨੀਜ਼ ਦੁਆਰਾ ਹੀ ਬਣਾਇਆ ਗਿਆ ਸਮਾਨ ਹੈ।
ਜੀ, ਤਾਂ ਉਹ ਜਿਹੜੇ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰੋ, ਜਿਹੜੇ ਇਹ ਅਚਾਰ, ਚਟਨੀਆਂ, ਮੁਰੱਬੇ ਜਿਹੜੇ ਤੁਸੀਂ ਦੇਖੇ ਆ, ਇਹ ਵੀ ਕਿਸਾਨ ਬੀਬੀਆਂ ਦੇ ਦੁਆਰਾ ਹੀ ਤਿਆਰ ਕੀਤੇ ਗਏ ਆ। ਤੇ ਜੇਕਰ ਸਾਡੀਆਂ ਕਿਸਾਨ ਬੀਬੀਆਂ ਇਹ ਕੰਮ ਸਿੱਖ ਲੈਂਦੀਆਂ ਤਾਂ ਉਹਨਾਂ ਦਾ ਵਧੀਆ ਤਰੀਕੇ ਦੇ ਨਾਲ ਮੰਡੀਕਰਨ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਮੈਨੂੰ ਲੱਗਦਾ ਵਧੀਆ ਤਰੀਕੇ ਦੇ ਨਾਲ ਕਮਾਈ ਕੀਤੀ ਜਾ ਸਕਦੀ ਹੈ।
ਕਿਉਂਕਿ ਹੁਣ ਸਿਰਫ ਇੱਦਾਂ ਨਹੀਂ ਹੈ ਕਿ ਸਿਰਫ ਪ੍ਰੋਡਕਟ ਬਣਾਉਣ ਤੱਕ ਹੀ ਅਸੀਂ ਸੀਮਿਤ ਹੋ ਜਾਈਏ। ਅੱਜ ਕੱਲ੍ਹ ਬਹੁਤ ਮਾਰਕੀਟਿੰਗ ਦੀ ਵੀ ਜ਼ਰੂਰਤ ਪੈਂਦੀ ਹੈ, ਤਾਂ ਉਹ ਵੱਖ-ਵੱਖ ਤਰ੍ਹਾਂ ਦੀ ਮਾਰਕੀਟਿੰਗ ਡਿਟੇਲਸ, ਉਹਦੀ ਟ੍ਰੇਨਿੰਗਸ ਵੀ ਦਿੱਤੀ ਜਾਂਦੀ ਹੈ ਸਮੇਂ-ਸਮੇਂ ਸਿਰ।
ਜੀ, ਮਾਰਕੀਟਿੰਗ ਦਾ ਗੁਣ ਸਭ ਤੋਂ ਵੱਡਾ ਹੈ, ਕਿਉਂਕਿ ਅਸੀਂ ਚੀਜ਼ ਬਣਾ ਤਾਂ ਲੈਂਦੇ ਹਾਂ ਪਰ ਉਹਨੂੰ ਵੇਚਣ ਦਾ ਗੁਣ ਜ਼ਰੂਰ ਹੋਣਾ ਚਾਹੀਦਾ ਹੈ।
ਹਾਂਜੀ,
ਤੇ ਜੇਕਰ ਉਹਨੂੰ ਕਿਵੇਂ ਉਹਦੀ ਗ੍ਰੇਡਿੰਗ ਕਰਨੀ ਹੈ, ਕਿਵੇਂ ਉਹਨੂੰ ਸੇਲ ਕਰਨਾ ਹੈ, ਕਿਸ ਤਰ੍ਹਾਂ ਦੇ ਵੈਪਰ ਉਹਦੇ ਉੱਪਰ ਲਾ ਕੇ ਗਾਹਕ ਨੂੰ ਆਕਰਸ਼ਿਤ ਕਰਨਾ, ਇਹ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਉਹ ਸਿਖਾਈਆਂ ਜਾਂਦੀਆਂ। ਤਾਂ ਸਾਡੀਆਂ ਕਿਸਾਨ ਬੀਬੀਆਂ ਦੇ ਲਈ ਤੁਹਾਡਾ ਸੁਨੇਹਾ ਕੀ ਹੈ? ਕਿਉਂਕਿ ਬਹੁਤ ਸਾਰੀਆਂ ਕਿਸਾਨ ਬੀਬੀਆਂ ਨੂੰ ਆਪ ਖੁਦ ਸਿੱਖੀਆਂ ਹੋਈਆਂ, ਬੜਾ ਤਜਰਬਾ ਉਹਨਾਂ ਕੋਲੇ, ਉਹਨਾਂ ਦੇ ਕਹਿ ਲਈਏ ਹੱਥਾਂ ਦੇ ਵਿੱਚ ਬੜੇ ਗੁਣ ਹੈ ਜੀ। ਤੇ ਉਹਨਾਂ ਬੀਬੀਆਂ ਦੇ ਲਈ ਕੀ ਸੁਨੇਹਾ ਦੇਣਾ ਚਾਹੋਗੇ, ਉਹਨਾਂ ਨੂੰ ਕਿਵੇਂ ਪ੍ਰੇਰਿਤ ਕਰੋਗੇ ਕਿ ਉਹ ਇਹਨਾਂ ਛੋਟੇ ਛੋਟੇ ਕਿੱਤਿਆਂ ਦੇ ਨਾਲ ਜੁੜਨ? ਕਿਉਂਕਿ ਬਹੁਤ ਸਾਰੀਆਂ ਬੀਬੀਆਂ ਨਾ ਸਿਰਫ ਇਹ ਸ਼ਰਮ ਮਹਿਸੂਸ ਕਰਦੀਆਂ ਵੀ ਹੁਣ ਅਸੀਂ ਅਚਾਰ, ਚਟਨੀਆਂ, ਮੁਰੱਬੇ ਬਣਾ ਕੇ ਥੋੜ੍ਹੀ ਵੇਚਾਂਗੀਆਂ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਮੈਂ ਆਪਣੀਆਂ ਭੈਣਾਂ ਨੂੰ ਇਹੀ ਸੰਦੇਸ਼ਾ ਦੇਣਾ ਚਾਹਾਂਗੀ ਕਿ ਕਦੋਂ ਤੱਕਨ ਅਸੀਂ ਆਪਣੇ ਘਰਦਿਆਂ ਦੇ ਅੱਗੇ ਹੱਥ ਫੈਲਾ ਕੇ ਬੈਠੇ ਰਵਾਂਗੇ। ਹੁਣ ਥੋੜਾ ਸੈਲਫ ਡਿਪੈਂਡੈਂਟ ਹੋਣ ਦਾ ਸਮਾਂ ਹੈ ਕਿ ਅਸੀਂ ਆਪਣੇ ਆਪ ਆਪਣੇ ਖਰਚੇ ਉਠਾਈਏ ਤੇ ਇੱਕ ਆਪਣੇ ਪਰਿਵਾਰ ਵਾਸਤੇ ਵੀ ਸਹਾਰਾ ਬਣੀਏ। ਤਾਂ ਮੈਂ ਕਹਿੰਦੀ ਹਾਂ ਕਿ ਜਦੋਂ ਸਾਡੇ ਕੋਲ ਟ੍ਰੇਨੀਜ਼ ਆਉਂਦੇ ਆ ਤਾਂ ਉਹਨਾਂ ਦੇ ਕੋਲ ਸਾਡੇ ਤੋਂ ਵੱਧ ਜਾਣਕਾਰੀਆਂ ਹੁੰਦੀਆਂ ਕਿ ਕਿੱਦਾਂ ਚਟਨੀਆਂ ਬਣਾਉਣੀਆਂ, ਅਚਾਰ ਬਣਾਉਣੇ ਆ, ਉਹ ਸਾਨੂੰ ਸਿਖਾ ਕੇ ਜਾਂਦੇ ਆ। ਪਰ ਉਹੀ ਸਿਖਾਉਣ ਦੇ ਨਾਲ ਨਾਲ ਜੇ ਓਨਾ ਹੀ ਕੌਨਫੀਡੈਂਸ ਉਹਨਾਂ ਨੂੰ ਆ ਜਾਏ ਕਿ ਉਹ ਆਪਣਾ ਕੰਮ ਖੋਲ੍ਹ ਸਕਣ, ਤਾਂ ਉਹ ਬਹੁਤ ਹੀ ਵਧੀਆ ਗੱਲ ਹੋ ਜੂਗੀ, ਉਹਦੇ ਨਾਲ ਨਾਲ ਉਹਨਾਂ ਦੀ ਆਮਦਨ ਦਾ ਸਹਾਰਾ ਬਣੇਗਾ।
ਜੀ ਬਿਲਕੁਲ ਜੀ, ਜੇਕਰ ਇਹ ਕਿੱਤਾ ਮੁਖੀ ਸਿਖਲਾਈ ਲੈ ਕੇ ਸਾਡੀ ਇੱਕ ਵੀ ਕਿਸਾਨ ਬੀਬੀ ਜੁੜ ਕੇ ਵਧੀਆ ਕੰਮ ਚਲਾ ਲੈਂਦੀ ਹੈ ਤਾਂ ਮੈਨੂੰ ਲੱਗਦਾ ਸਾਡਾ ਇਹ ਵੀਡੀਓ ਰਾਹੀਂ ਜਾਣਕਾਰੀ ਪਹੁੰਚਾਉਣ ਦਾ ਜਿਹੜਾ ਮਨੋਰਥ ਹੈ ਉਹ ਪੂਰਾ ਹੋ ਜਾਊਗਾ। ਜੀ ਦਿਵਿਆ ਮੈਡਮ, ਤੁਸੀਂ ਇਹ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸਰ, ਸ਼ੁਕਰੀਆ।
ਜੀ ਸ਼ੁਕਰੀਆ ਜੀ। Punjab Aala Podcast ਚੈਨਲ ਦੇ ਉੱਪਰ ਮੈਂ ਕੁਲਵਿੰਦਰ ਔਲਖ, ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ।